ਗੋਦੀ ਮੀਡੀਆ, ਨੈਸ਼ਨਲ ਮੀਡੀਆ ਫੇਰ ਉਹੀ ਹਰਕਤਾਂ ਕਰ ਰਿਹਾ ਜਿਹੜਾ ਕਿਸਾਨੀ ਅੰਦੋਲਨ ਵੇਲੇ ਕਰਦਾ ਹੁੰਦਾ ਸੀ। ਦੇਹਰਾਦੂਨ ਦੇ ਪਰੇਡ ਗਰਾਊਂਡ ਦੇ ਵਿੱਚ ਸਟੂਡੈਂਟ ਭੁੱਖ ਹੜਤਾਲ ਤੇ ਬੈਠੇ ਨੇ। ਕਿਉਂ ਬੈਠੇ ਨੇ? ਕਿਉਂਕਿ 21 ਤਰੀਕ ਨੂੰ ਸਰਕਾਰੀ ਨੌਕਰੀਆਂ ਦੇ ਪੇਪਰ ਸੀ, ਪੇਪਰ ਲੀਕ ਹੋ ਗਏ। ਲੀਕ ਕਿਹਨੇ ਕਰੇ? ਖਾਲਿਦ ਨਾਂ ਦੇ ਬੰਦੇ ਨੇ। ਖਾਲਿਦ ਬੰਦਾ ਕੌਣ ਆ? ਧਰਮਿੰਦਰ ਚੌਹਾਨ ਦਾ ਬੰਦਾ। ਧਰਮਿੰਦਰ ਚੌਹਾਨ ਕੌਣ ਹੈ? ਬੀਜੇਪੀ ਦਾ ਬੰਦਾ, ਜਿਹਦਾ ਦੇਹਰਾਦੂਨ ਦੇ ਵਿੱਚ ਕਾਲਜ ਹੈ, ਜਿੱਥੋਂ ਪੇਪਰ ਲੀਕ ਹੋਇਆ। ਇੱਕ ਪੇਪਰ ਵੇਚਿਆ ਗਿਆ 15 ਲੱਖ ਰੁਪਏ ਦੇ ਵਿੱਚ। ਤੇ ਜਿਹੜੇ ਉੱਤਰਾਖੰਡ ਦੇ ਸੀਐਮ ਨੇ ਧਾਮੀ ਸਾਹਿਬ, ਉਹ ਕੀ ਕਹਿ ਰਹੇ ਨੇ ਕਿ ਜਿਹਾਦ ਕਰ ਦੇਂਗੇ। ਕਿਉਂ? ਕਿਉਂਕਿ ਇੱਕ ਮੁਸਲਮਾਨ ਬੰਦੇ ਦਾ ਨਾਂ ਆ ਗਿਆ। ਉਹ ਤਾਂ ਛੋਟੀ ਮੱਛੀ ਹੈ ਜੀ, ਵੱਡੀ ਮੱਛੀ ਫੜੋ। ਧਰਮਿੰਦਰ ਚੌਹਾਨ ਨੂੰ ਪੁੱਛੋ, ਜਿਹੜਾ ਤੁਹਾਡੀ ਪਾਰਟੀ ਦਾ ਬੰਦਾ ਹੈਗਾ, ਉਹਨੂੰ ਪੁੱਛੋ ਵੀ ਪੇਪਰ ਲੀਕ ਕਿਵੇਂ ਹੋਇਆ, 15 ਲੱਖ 'ਚ ਕਿਵੇਂ ਵਿਕਿਆ। ਗੋਦੀ ਮੀਡੀਆ ਕਦੇ ਨਹੀਂ ਦਿਖਾਊਗਾ। ਦੂਸਰੇ ਪਾਸੇ ਉਧਰ ਲੇਹ ਦੇ ਵਿੱਚ ਵੀ ਇਹੀ ਕੁਝ ਹੋ ਰਿਹਾ। ਸਟੂਡੈਂਟ ਕਿੰਨੇ ਦਿਨਾਂ ਤੋਂ ਉੱਥੇ ਚੱਲ ਰਿਹਾ, ਬੀਜੇਪੀ ਦੇ ਆਫਿਸਾਂ ਨੂੰ ਅੱਗ ਲਾਤੀ, ਚਾਰ ਸਟੂਡੈਂਟਾਂ ਦੀ ਮੌਤ ਹੋ ਗਈ, ਪਤਾ ਨਹੀਂ ਕਿੰਨੇ ਕੁ ਜ਼ਖਮੀ ਨੇ। ਉਹ ਵੀ ਤਾਂ ਇਹੀ ਕਹਿ ਰਹੇ ਨੇ ਵੀ ਇੱਕ ਪਾਸੇ ਅਸੀਂ ਚੀਨ ਨਾਲ ਲੱਗ ਰਹੇ ਹਾਂ, ਦੂਸਰੇ ਪਾਸੇ ਪਾਕਿਸਤਾਨ ਨਾਲ ਲੱਗ ਰਹੇ ਹਾਂ, ਵੀ ਸਾਨੂੰ ਪੂਰਨ ਰਾਜ ਦਾ, ਕਸ਼ਮੀਰ ਨਾਲ ਲੱਗ ਰਹੇ ਹਾਂ, ਵੀ ਸਾਨੂੰ ਪੂਰਨ ਰਾਜ ਦਾ ਦਰਜਾ ਦਿੱਤਾ ਜਾਵੇ। ਨਹੀਂ, ਗੋਦੀ ਮੀਡੀਆ ਕਦੇ ਨਹੀਂ ਦਿਖਾਊਗਾ। ਨੇਪਾਲ ਵਾਲਾ ਕੰਮ ਚਾਲੂ ਹੋ ਗਿਆ, ਸਟੂਡੈਂਟਾਂ ਨੇ ਕੰਮ ਚੱਕ ਲਿਆ। ਦੇਹਰਾਦੂਨ ਦੇ ਵਿੱਚ ਕੁੜੀਆਂ ਬੈਠੀਆਂ ਧਰਨੇ ਤੇ, ਜਿਹੜੀਆਂ ਕਹਿ ਰਹੀਆਂ ਨੇ ਕਿ ਅਸੀਂ ਆਪਦੇ ਘਰੇ ਕਹਿ ਕੇ ਆਏ ਕਿ ਅਸੀਂ ਬੀਜੇਪੀ ਦੇ ਧਰਨੇ ਦੇ ਖਿਲਾਫ ਚੱਲੇ ਹਾਂ, ਵੀ ਪਤਾ ਨਹੀਂ ਸਾਡੇ ਨਾਲ ਕੀ ਹੋਊ, ਅਸੀਂ ਵਾਪਸ ਆਵਾਂਗੇ ਵੀ ਜਾਂ ਨਹੀਂ ਆਵਾਂਗੇ, ਜਾਂ ਸਾਡੇ ਨਾਲ ਕੀ ਹੋਣਾ ਉੱਥੇ। ਕਿੱਡੀ ਸ਼ਰਮ ਵਾਲੀ ਗੱਲ ਹੈ, ਪਰ ਗੋਦੀ ਮੀਡੀਆ ਇਹ ਚੀਜ਼ਾਂ ਕਦੇ ਨਹੀਂ ਦਿਖਾਊਗਾ।